ਹੁਣ ਆਇਆ ਜੀ ਬਰੇਤੀ ਲੈਣ ਆਪਾਂ। ਝੋਟੀਆਂ ਨਾਲ ਥੋੜਾ ਨਮਾਉਣ ਖਾਤਰ ਬਣਾਇਆ ਉੱਥੇ ਘੋਲੂਆ ਜਿਹਾ ਪਾ ਲਾਂਗੇ। ਚਮਕੌਰ ਵਾਲੇ ਬਣ ਗਿਆ, ਚੁੱਪ ਕਰਿਆ ਖੜਾ। 15 ਬੱਠਲ ਪਾ ਲਓ ਯਾਰ। ਇੱਕ ਦੇ ਦੇ ਬਾਈ ਉਹਦੀ ਜਗ੍ਹਾ ਸੀਮੈਂਟ ਦੀ ਬੋਰੀ। ਸਾਹਮਣੇ ਖੜਾ ਕੁਲਚਾ। ਇਹ ਆ ਸਾਡੇ ਪਿੰਡ ਵਾਲੇ ਅੱਡੇ ਦਾ ਵਿਊ ਬਾਈ। CCTV ਕੈਮਰੇ ਬੈਠੇ ਨੇ ਉਧਰ, CCTV ਕੈਮਰੇ। ਬਜ਼ੁਰਗ। ਇਹ ਕਰਿਆਨੇ ਦੀਆਂ ਦੁਕਾਨਾਂ ਆ ਗਈਆਂ। ਸਾਹਮਣੇ ਬੈਂਕ। ਕਿਵੇਂ ਪਾ ਕਾਲਾ ਬਲੌਗਰ ਲੰਘ ਗਿਆ ਉਧਰ। ਬਹੁਤ ਚੱਲੀ ਅੱਜ ਬਾਈ ਤੇਜ਼, ਤੇ ਮੌਸਮ ਖਰਾਬ ਅੱਜ, ਰਾਤ ਨੂੰ ਮੀਂਹ ਵੀ ਆ ਸਕਦਾ। ਇੱਧਰ ਆਪਾਂ ਫਰਸ਼ ਲਾਇਆ ਸੀ ਝੋਟੀਆਂ ਨਵਾਉਣ ਨੂੰ, ਹੁਣ ਘੋਲੂਆ ਪਾਵਾਂਗੇ।
ਉਹ ਚੱਕ ਕੇ ਲਿਆ ਬਾਲਟੀ ਜਦੋਂ ਭਰੀਏ ਫਿਰ।
ਖੇਲ ਚ ਧਰ ਦੇ, ਖੇਲ ਚ, ਖੇਲ ਚ ਧਰ ਦੇ।
ਬੰਦ ਕਰਤੀ ਸਮਾਰ ਕੇ।
ਹਾਂ ਹਾਂ, ਨਿਕਲਦਾ ਨਹੀਂ ਖੇਲ ਚ, ਪਾਣੀ ਖਾਸਾ ਚਾਹੀਦਾ ਇੱਥੇ। ਇਹ ਬਾਹਰਲਾ ਘਰ ਆਪਣਾ ਬਾਈ, ਇੱਥੇ ਸਮਾਨ ਥੱਲੇ ਧਰਿਆ ਵਾਧੂ, ਤੇ ਵੀ ਝੋਟੇ ਝਾਟੇ ਇੱਥੇ ਨਮਾ ਦਿਆ ਕਰਾਂਗੇ।
ਲੈ ਕੇ ਜਮਾ ਰੋੜੇ।
ਕਹਿੰਦਾ ਤਾਂ ਇਹ ਬਾਈ ਆਪ ਹੀ ਜੁਗਾੜ ਕਰਿਆ, ਦੇਸੀ ਮਿਸਤਰੀ ਬਣੇ ਹੋਏ ਆਪ ਹੀ। ਆ ਲੋਡ ਕਰਕੇ ਇੰਨਾ ਕਮਾਇਆ ਤੇ ਮੈਂ ਨਮਾ ਲਿਆ ਕਰਾਂਗਾ।
ਪਾਈ ਪਾਈ ਪਾਈ।
ਕੋਈ ਨਹੀਂ ਬੜਾ ਗੱਲ ਹੈ।
ਨਾ ਉਹਨੂੰ ਇਹਨੂੰ ਫੋਨ ਚੱਕ ਕੇ ਲਿਆ, ਮੈਂ ਉਧਰੋਂ ਆ ਗਿਆ ਡੰਡ ਪੜ ਦੇ ਕੋਲ ਫਿਰ ਨਾਲ ਆਹ ਪਾਈਪ ਨਾ ਲਾਂਗੇ ਆਪਾਂ, ਨਾਲੇ ਉਰੇ ਦੋ ਟਰਾਲੇ ਮਿੱਟੀ ਦੇ ਲਿਆ ਮੈਂ ਰੇਤੇ ਦੀਆਂ।
ਠੀਕ ਹੈ।
ਆਹ ਝੋਲੀ ਬਣ ਗਈ ਇੱਥੇ, ਹੁਣ ਪਾਣੀ ਨੀ ਨਿਕਲਣਾ ਇਹਦਾ।
ਹਾਂ।
ਦੇਸੀ ਤਰੀਕੇ ਨਾਲ ਚੱਕਦਾ ਕੰਮ ਹੀਰੇ।
ਨਾ ਨਾ, ਵਧੀਆ ਹੋ ਗਿਆ ਬਈ, ਉਹ ਤਾਂ ਬੜਾ ਵਧੀਆ ਹੋ ਗਿਆ, ਉਹ ਤਾਂ ਬੜਾ ਵਧੀਆ ਹੋ ਗਿਆ। ਅੱਛਾ, ਇੱਧਰ ਨੂੰ ਮਾਰ ਦੇ।
ਹੀਰੇ, ਉਹ ਉਧਰ ਘੱਟ ਗਿਆ ਸੀਮੈਂਟ ਲਵੇ,
ਇਹ ਤਾਂ ਇਹ
ਮਾਂ ਦੇਖ
ਹਾਂ।
ਉੱਥੇ ਪਾਉਣਾ ਪਊ ਜਾਂ ਬਰੇਤੀ ਚ ਲਾ ਕੇ ਸੁੱਕਾ ਪਾ ਲਾਂਗੇ।
ਆਪਾਂ ਦੇਖਦੇ ਕਿ ਫੱਟੀ ਮਾਰ ਲਈ।
ਆਹ ਜਿਹੜੀ ਤਰੀ ਜੀ ਉੱਤੇ ਸਾਰੇ ਤੇ ਖੜਿਆ ਦੇ।
ਪਿਆਉਣਾ ਪਿਆਉਣਾ ਫੜ ਕੇ ਬੰਦੇ
ਖੜ ਜਾ 2 ਮਿੰਟ, ਪਾਣੀ ਪਿਆਵਾਂਗੇ ਤੁਹਾਨੂੰ, ਆਹ ਲੋਟ ਕਰ ਲਈ।
ਇਹਦੇ ਫੱਟੀ ਮਾਰ ਹੈ ਮੈਂ।
ਤੂੰ ਮਾਰਿਆ ਔਰ ਉਹ ਪਹਿਲਾਂ ਵਧੀਆ ਬਣ
ਫੱਟੀ ਤੂੰ ਮਾਰ।
ਆਏ ਕਰ ਫਿਰ ਪਾਣੀ ਮਾਰ,
ਗਈ।
ਹੈ।
ਪਾਣੀ ਪਾਈ ਚੱਲ ਫੱਟੀ ਦੇ ਮੂਹਰੇ ਆਇਆ।
ਉਹ ਤਾਂ ਹਾਂ ਵੀ।
ਹੇਮੀ ਬਾਹਲੀ ਦਾ ਪਾਣੀ ਪਾਈ ਦੇਗਾ, ਪਾਣੀ ਬਾਹਲਾ ਗਾ ਉਰੇ। ਉਰੇ
ਮੈਂ ਤਾਂ ਪਾਈ ਦੇ ਇੱਕ ਮਿੰਟ ਮਾਰ ਦੇ
ਕੱਦੂ ਵਾਲਾ ਕੰਮ ਹੋ ਗਿਆ ਐ।
ਵਧੀਆ ਹੋ ਗਿਆ ਬਈ।
ਵਧੀਆ ਬਣ ਜੂ ਪੂਰਾ।
ਤਾਂ ਫਿਰ ਉਨੀ ਲਿਆਂਦੇ ਨੇ ਜਿੰਨੀ ਕੁ ਪਾਣੀ ਪਾਣੀ ਦੇਖੋ ਉੱਥੇ ਹੀ ਡਿੱਗਦਾ, ਉਹਦੇ ਉੱਥੇ ਉਹਦੀ ਨਹੀਂ ਆਪਾਂ ਬਣਾਵਾਂਗੇ।
ਚੱਲ ਢਾਲ ਤਾਂ ਫਿਰ ਆਪਾਂ ਪੈਪ ਆਪਾਂ ਨਾ ਇਹ ਗਾਰੇ ਤੋਂ ਹੀ ਬਚਾਉਣਾ ਯਾਰ, ਵੀ ਟਾਇਰ ਨਾ ਰਿਬਣ ਟਰੈਕਟਰਾਂ ਨੇ ਯਾਰ।
ਹਾਂ।
ਉਰੇ ਮਿੱਟੀ ਡਿੱਗ ਪਈ ਨਹੀਂ ਬਈ, ਇਹ ਟੁੱਟ ਜੂ ਸਾਰੀ। ਲਵੇ ਦੋ ਟਰਾਲੇ ਰੇਤੇ ਸਿੱਟਣੀਆਂ ਪੈਣਗੀਆਂ।
ਟਾਂਗੇ
ਕੱਲ੍ਹ ਨੂੰ ਲਿਆਵਾਂਗੇ। ਉਹ ਸਾਡੀ ਟਰਾਲੀ ਪਵਾ ਦੇ ਸਾਡੀ, ਅਸੀਂ ਆਪੀ ਲਿਆਉਂਦੇ ਹਾਂ ਕੋਈ
ਲਿਆ ਮੈਂ ਟਰਾਲੇ
ਇੱਕ ਦੇ ਸ਼ੌਕੀਨ ਆ। ਹਾਂ।
ਪਤਲੀ ਮਾਰਦੀ ਆ ਮਾੜੀ ਲਾ ਮੋਟੀ ਦੂਰੀ ਆ, ਤਰੀ ਜੀ ਅੱਧ ਨੂੰ ਯਾਰ।
ਮਾਰਾਂਗੇ ਮਾਰਾਂਗੇ ਤਾਰੀ ਦੁਬਾਰੇ ਇੱਧਰ ਘੱਟ ਆਇਆ ਮਾਰਾ।
ਖੂਹ ਦੇ ਲਵੇ ਲਾ ਦੇ ਖੇਲ ਦੀ, ਦੇਖੋ ਉਹ ਗਲੀ ਨਾ ਬੰਦ ਹੋਏ ਖੇਲ ਵਾਲੀ।
ਐ ਨੂੰ ਵੀਰ ਇੱਧਰ ਨੂੰ ਖੇਲ ਕੇ ਨਹੀਂ ਖਿੱਚ, ਖੇਲ ਕੇ ਨਹੀਂ, ਇੱਧਰ ਨਾ ਖਿੱਚ, ਇੱਧਰ ਤਾਂ ਹੋਦੀ ਬਣਾਉਣੀ।
ਖੇਲ ਕਿੰਨਾ ਬਥੇਰਾ ਉੱਚਾ ਯਾਰ।
ਇੱਥੇ ਆ, ਬਸ ਇੱਥੇ ਆ ਬਸ।
ਭਰਾ ਮੇਰੇ ਵਿੱਚ ਨਾ ਪਾ। ਵਾਹ, ਉਧਰ ਲੱਗੀ ਤੇ ਉੱਧਰ ਸੀਮੈਂਟ ਤੇ ਰਲਾਈ ਜਾਂਦੇ ਫਿਰ।
ਇੱਥੇ
ਉਹ ਲਾਤੀ ਦੇਖ ਲੈ, ਬਾਹਲੀ ਸਿਆਣੀ ਆ ਤਾਂ।
ਹੈ।
ਬਾਬਾ, ਠੰਡ ਨਹੀਂ ਲੱਗਦੀ ਤੈਨੂੰ?
ਉਹ ਠੰਡ ਨਹੀਂ ਲੱਗਦੀ ਪ੍ਰਭ ਤੈਨੂੰ?
ਬਾਬਾ, ਠੰਡ ਲੱਗਦੀ ਨਹੀਂ? ਇਹ ਮੌਜ ਬਣ ਗਈ ਇਹਦਾ। ਇਹ ਉਹ ਨਾਲ ਲੱਗ ਗਿਆ।
ਹਾਂ, ਇੱਥੇ ਲਾ।
ਹੁਣ ਪਾਣੀ ਭੱਜਿਆ ਉਹ ਖੁੰਡੇ 'ਚ। ਹੁਣ ਲੈਵਲ ਬਣ ਗਿਆ।
ਆਉਂਦਾ ਨਾ ਪਾਣੀ।
ਇੱਥੇ ਝੋਲੀ ਬਣ ਗਈ।
ਨਹੀਂ ਝੋਲੀ ਨਹੀਂ ਬਣਦੀ।
ਆਹ ਨਿਕਲ ਜੂਗਾ, ਖੁੱਲ ਜੂ ਫਿਰ।
ਆਪਾਂ ਇੱਥੇ ਹੀ ਰਹੋ ਬਣਾ।
ਇੱਥੇ ਕਿਹੜਾ ਪਾਣੀ ਆਉਂਦਾ ਰਾਏ ਦੇ ਜਾਂਦਾ ਇੱਥੇ ਫੜ ਕੇ ਬਾਹਰ। ਇਹ ਸਾਰੇ ਚੜ ਜਾਣਾ ਕਿਉਂਕਿ ਸੀਮੈਂਟ ਦਾ ਉਹ ਹੈਗਾ, ਜਿਵੇਂ ਘਿਓ ਜਿਵੇਂ ਹੋ ਜਾਂਦਾ।
ਹਾਂ।
ਆਹ ਛੱਡ ਦੇ ਬਾਜਰੀ, ਆਹ ਬੱਠਲ ਚ ਪਾਈ ਬਾਜਰੀ। ਆਹ
ਤੂੰ ਹੀ ਸੱਚੀ ਆਪਦੀ, ਤੂੰ ਹੀ ਸੱਚ, ਮੈਂ ਨਹੀਂ।
ਪਾ ਇਹ ਤੇ।
ਜੋ ਤਾਂ ਤੂੰ ਵੀ ਬਣਾਉਣਾ ਪੁੱਤ।
ਫੋਨ ਕਰਨਾ ਤੇ ਮੈਂ ਉਦੋਂ ਹੀ ਅੱਧੀ ਰਾਤ
ਹੂੰ।
ਮੈਂ ਕਿਹਾ ਮੈਂ ਅੱਧੀ ਰਾਤ ਕਰ ਦੂੰ ਜਾਂਦਾ, ਤੂੰ ਤਾਂ
ਕੱਪੜੇ ਉਹ ਕਰ ਨੂੰ
ਉਹ
ਫੋਨ ਨਹੀਂ ਮਾਰਦਾ।
ਕਿਹਾ ਕਰ ਨੂੰ ਤਾਂ ਮੋਟਰ ਬੰਦ, ਕਰ ਨੂੰ ਤਾਂ ਮੋਟਰ ਬੰਦ ਭੱਜ ਕੇ ਕਰਿਆ।
ਪਾਈ ਪਾ ਐਵੇਂ ਹੀ। ਮੋਟਰ ਬੰਦ ਕਰਕੇ ਉਹਨੇ ਘਰੋਂ, ਘਰ ਵਾਲੀ ਮੋਟਰ, ਖੇਤ ਵਾਲੀ ਥੋੜਾ। ਇੱਥੇ ਨਾ ਪਾਇਆ ਕਰ ਯਾਰ। ਉਹ ਕੱਢ ਦਿਓ ਪਾਣੀ ਆ।
ਹਾਂ ਤਾਂ ਖੱਟੀ ਦੂਗੀ। ਮੈਂ ਕੱਢਦੇ ਨਹੀਂ, ਖੜਾ ਰਹਿਣ ਦੇ। ਹੁਣ ਨਾ ਕੋ ਕਵਰ ਕਰਕੇ।
ਇਹ ਜੀਰਾ ਬਾਜਰੀ ਯਾਰ ਪਈ ਤੀ, ਮੁਰਗੀਆਂ ਨੂੰ ਪਾਉਣਾ ਮੈਂ। ਇੱਥੇ ਕੰਮ ਮੁਰਗੀਆਂ ਵਾਧੂ ਖਾਂਦੇ ਨੇ, ਇਹਨਾਂ ਨਾਲ ਖੜ ਜੂ ਉਹ।
ਮੁਰਗੇ ਖਾਂਦੇ ਨੇ ਬਾਈ। ਜੋ ਤਾਂ ਲਾਤਾ ਕਿੱਲਾ ਠੀਕ ਆ।
ਲੋਟ।
ਬਾਜਰੀ ਪਾਈ ਇਹ ਚ ਬੱਠਲ ਦਾ, ਬੱਠਲ ਬਾਜਰੀ ਦਾ ਖਾ ਗਏ।
ਨਾ ਬਣਾ ਕੇ ਤੂੰ ਰੋਟੀ ਖਾਈ ਜਾਂਦਾ ਸੀ, ਇਹ ਕਹਿੰਦਾ ਉਹਨੂੰ ਲੈ ਜਾ। ਮੈਂ ਕਿਹਾ ਰੋਟੀ ਖਾਈ ਜਾਂਦਾ, ਫਿਰ ਮੈਂ ਐਂ ਚੱਕ ਲਿਆ, ਭੱਜ ਕੇ ਝੋਲਾ ਭਰ ਲਿਆ।
ਉਹ ਕੱਢ ਦੇ ਮਾੜਾ ਜਿਹਾ ਪਾਣੀ ਯਾਰ, ਮਾੜਾ ਜਿਹਾ। ਉਹ ਆਜੂ ਖਾਲੀ ਜੀ।
ਉਹਦਾ ਜਾਊਗਾ
ਉਹਨੇ ਕੱਢ ਦੇ ਵਗੈਰਾ, ਫਿਰ ਉਰੀ ਬੰਦ ਕਰ ਦੇਣੇ ਥੋੜੀ। ਪ੍ਰਭ, ਠੰਡ ਲੱਗ ਜੂ ਤੈਨੂੰ, ਠੰਡ ਲੱਗ ਜੂਗੀ ਬਰੇਤੀ 'ਚ। ਲੱਗਦੀ ਨਹੀਂ ਹੈ? ਬੱਠਲ ਚੱਕੇਗੀ ਸਿਰ ਤੇ?
ਆ ਉਹ ਉਂਗਲ ਚ ਨਾ ਮਰਵਾ ਲਿਆ।
ਸਿਰ ਤੇ ਬੱਠਲ ਚੱਕੇਗੀ? ਬੱਠਲ ਬਰੇਤੀ ਪਾ ਰਹੀ, ਬਰੇਤੀ ਪਾ ਇਹ ਚ, ਬਰੇਤੀ ਪਾ ਦੇ, ਆਹ ਪਾ ਦੇ। ਹਾਂ, ਭਰਤਾ ਓਏ,
ਮੈਂ ਪਾਣੀ ਤੇ ਉਹਨੂੰ ਯਾਰ ਭਰੀਆਂ ਨੇ ਵਿਚਾਰੀਆਂ ਉਹ।
ਭਰਤਾ ਓਏ। ਉੱਤੋਂ ਉੱਤੋਂ ਭਰ ਲਾ ਬਾਲਟੀਆਂ। ਭਰਤਾ ਓਏ। ਆ ਕਹੀ ਚੱਕ ਲਈ ਦਾ ਓਏ, ਕਹੀ ਚੱਕ ਲਈ, ਕਹੀ ਚੱਕ ਲਈ। ਕਹੀ ਹੈ ਤੇਰੀ ਇਹ? ਉਰੀ ਨਾ ਭੁੱਲ ਜੀ ਕਹੀ ਆਪਦੀ।
ਹਾਂ, ਤੈਨੂੰ ਨਹੀਂ ਜਾਊ ਖੜ ਜਾ।
ਬਾਬਾ ਬਣਾਦਾ, ਕਹਿੰਦੀ ਬਾਬਾ ਬਣਾਦਾ।
ਹਾਂ, ਫੇਰ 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 ਫੇਰ।
ਕੀ ਕਰਦੀ ਆ ਇਹ? ਕੀ ਕਰਦੀ ਆ? ਕੀ ਕਰਦੀ ਆ ਭਰਾਵਾ? ਗਾਰਾ ਪਾਉਣੇ ਆ? ਮਿਸਤਰੀ ਆ ਤੂੰ? ਅੱਖ ਤੇ ਪੈ ਜੂ, ਅੱਖ ਤੇ, ਅੱਖ ਤੇ ਪੈ ਜੂਗੀ। ਸਕਰੀਨ ਸ਼ਾਟ ਲੈ ਲਈ ਭਰਾਵਾ, ਬਾਏ।
ਤੇ ਬਾਈ ਤਾਂ ਮਾਰ ਦੇ, ਤਾਂ ਮਾਰ ਦੇ।